HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਸੋ ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਹੁਸ਼ਿਆਰਪੁਰ ਦੀ ਤੇ ਹੁਸ਼ਿਆਰਪੁਰ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਇਸ ਟਾਈਮ ਚੱਲ ਰਹੀਆਂ, ਉਹਦੇ ਤੇ ਗੱਲਬਾਤ ਕਰਾਂਗੇ। ਤੇ ਦੂਸਰੇ ਪਾਸੇ ਜੇ ਆਪਾਂ ਲੋਕਾਂ ਦੀ ਗੱਲ ਕਰੀਏ ਤਾਂ ਦਿਨੋਂ ਦਿਨ ਲੋਕਾਂ ਦਾ ਮੀਡੀਆ ਦੇ ਉੱਪਰ ਪਿਆਰ ਤੇ ਵਿਸ਼ਵਾਸ ਵੱਧਦਾ ਜਾ ਰਿਹਾ। ਉਹ ਇਸ ਕਰਕੇ ਕਿ ਜਦੋਂ ਵੀ ਆਮ ਲੋਕਾਂ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਮੀਡੀਆ ਨੂੰ ਫੋਨ ਕਰਦੇ ਨੇ ਕਿ ਤੁਸੀਂ ਇਸ ਥਾਂ ਤੇ ਆ ਕੇ ਸਾਡੀ ਖਬਰ ਕਰੋ ਤੇ ਸਾਡੀ ਜੋ ਵੀ ਸਮੱਸਿਆ ਹੈ ਪ੍ਰਸ਼ਾਸਨ ਦੇ ਧਿਆਨ ਵਿੱਚ ਲੈ ਕੇ ਆਵੋ। ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦੇ ਨਾਲ ਹੁਸ਼ਿਆਰਪੁਰ ਦੇ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ, ਇਸ ਵਿਸ਼ੇ ਉੱਪਰ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਚੇਤਨ ਕਸ਼ਯਪ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ ਜੀ, 2-3 ਦਿਨ ਪਹਿਲਾਂ ਭਾਰੀ ਬਰਸਾਤ ਹੋਈ ਹੈ ਤੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਲੋਕਾਂ ਨੂੰ ਸਾਹਮਣਾ ਕਰਨਾ ਪਿਆ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ। ਸੋ ਇਸ ਚੀਜ਼ ਤੇ ਤੁਸੀਂ ਕੀ ਕਹਿੰਦੇ ਹੋ ਜੀ?
ਦੇਖੋ, ਮੈਨੂੰ ਲੱਗਦਾ ਇਸ ਚੀਜ਼ ਤੇ ਕੋਈ ਕਹਿਣ ਵਾਲੇ ਸ਼ਬਦ ਨਹੀਂ ਆ। ਸਿਰਫ 2 ਜਾਂ 3 ਪ੍ਰੀਤ ਜੀ ਮੀਂਹ ਪਏ ਆ ਹੁਸ਼ਿਆਰਪੁਰ ਦੇ ਵਿੱਚ, ਤਾਂ 2 ਜਾਂ 3 ਮੀਂਹਾਂ ਨੇ ਜਿਹੜੀ ਉਹ ਹੁਸ਼ਿਆਰਪੁਰ ਦੇ ਵਿੱਚ ਵਿਕਾਸ ਕੰਮਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਖਾਸ ਕਰ nagar nigam ਹੁਸ਼ਿਆਰਪੁਰ ਦੀ।
ਜੀ ਬਿਲਕੁਲ।
ਕਿਉਂਕਿ ਕਾਰਪੋਰੇਸ਼ਨ ਜਦੋਂ ਇਹ ਹੋਂਦ ਵਿੱਚ ਆਉਂਦਾ ਹੈ, ਹੁਸ਼ਿਆਰਪੁਰ ਕਾਰਪੋਰੇਸ਼ਨ nagar nigam ਹੋਂਦ ਚ ਆਉਂਦੀ ਹੈ, ਤਾਂ ਉਸ ਵਕਤ ਬਹੁਤ ਸਾਰੀਆਂ ਲੋਕਾਂ ਨੂੰ ਉਮੀਦਾਂ ਸੀ ਕਿ ਖੋਰੇ ਹੁਣ ਪਤਾ ਨਹੀਂ ਕਿਹੜੀ ਵਿਕਾਸ ਦੀ ਹਨੇਰੀ ਵੱਜੇਗੀ, ਹੁਸ਼ਿਆਰਪੁਰ ਦੇ ਵਿੱਚ ਚੱਲੇਗੀ। ਕਿਉਂਕਿ ਉਸ ਤੋਂ ਪਹਿਲਾਂ ਲੁਧਿਆਣਾ ਦੀ ਗੱਲ ਕਰ ਲਈਏ, ਜਲੰਧਰ ਦੀ ਗੱਲ ਕਰ ਲਈਏ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ, ਪਟਿਆਲਾ ਦੀ ਗੱਲ ਕਰ ਲਈਏ, ਤਾਂ ਅਕਸਰ ਸਾਨੂੰ ਵੀ ਉੱਥੋਂ ਦੀਆਂ ਐਗਜ਼ਾਮਪਲਾਂ ਦਿੰਦੇ ਸੀ ਕਿ ਜਿਨ੍ਹਾਂ ਥਾਵਾਂ ਨੂੰ ਇਹ nagar nigam ਕਵਰ ਕਰਦਾ ਹੈ ਤਾਂ ਉਹਨਾਂ ਇਲਾਕਿਆਂ ਦੇ ਵਿੱਚ, ਉਹਨਾਂ ਸ਼ਹਿਰੀ ਏਰੀਆ ਦੇ ਵਿੱਚ ਵਿਕਾਸ ਆ ਜਿਹੜਾ ਉਹ ਕਾਫੀ ਤੇਜ਼ ਰਫ਼ਤਾਰ ਦੇ ਨਾਲ ਹੋ ਰਿਹਾ। ਪਰੰਤੂ ਮੈਨੂੰ ਇੰਜ ਜਾਪ ਰਿਹਾ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਹਾਲਾਂਕਿ ਉਸ ਤੋਂ ਪਹਿਲਾਂ ਵੀ ਵਿਕਾਸ ਦੀ ਰਫ਼ਤਾਰ ਤਾਂ ਕਾਫੀ ਹੌਲੀ ਸੀ ਹੁਸ਼ਿਆਰਪੁਰ ਦੇ ਵਿੱਚ, ਪਰੰਤੂ ਜਦੋਂ ਤੋਂ ਬਦਲਾਅ ਵਾਲਿਆਂ ਦੀ ਸਰਕਾਰ ਆਈ ਆ ਉਦੋਂ ਤੋਂ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਰਫ਼ਤਾਰ ਆ ਵਿਕਾਸ ਕੰਮਾਂ ਦੀ, ਉਹ ਮੈਂ ਕਹਾਂਗਾ ਕਿ ਹੌਲੀ ਨਹੀਂ ਆ, ਉਹ ਬਿਲਕੁਲ ਹੀ ਇੱਕ ਥਾਂ ਤੇ ਉਹ ਸਟੀਕ ਹੋ ਕੇ ਰਹਿ ਗਈ ਆ, ਰੁਕ ਕੇ ਰਹਿ ਗਈ ਆ। ਆਪਾਂ ਅੱਜ ਜਿਹੜੇ ਮਰਜ਼ੀ ਮੁਹੱਲੇ ਦੇ ਵਿੱਚ ਵੜ ਜਾਈਏ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਜਦੋਂ ਐਤਵਾਰ, ਅੱਜ ਮੰਗਲਵਾਰ ਹੈ ਜੀ, ਐਤਵਾਰ ਨੂੰ ਜਦੋਂ ਭਾਰੀ ਬਰਸਾਤ ਹੁੰਦੀ ਹੈ, ਚੋ ਵੀ ਆਉਂਦਾ, ਭੰਗੀ ਚੋ ਵੀ ਆਉਂਦਾ। ਹੁਸ਼ਿਆਰਪੁਰ ਦੇ ਸ਼ਹਿਰ ਤੋਂ ਇਲਾਵਾ ਹੋਰਨਾਂ ਇਲਾਕੇ ਦੇ ਜਿਹੜੇ ਨਜ਼ਦੀਕੀ ਪਿੰਡਾਂ ਦੇ ਵਿੱਚ, ਹੋਰਨਾਂ ਹਲਕਿਆਂ ਦੇ ਪਿੰਡਾਂ ਦੇ ਵਿੱਚ ਉਹ ਚੋ ਜਿਹੜੇ ਵਗਦੇ ਨੇ, ਹੜ੍ਹਾਂ ਵਾਂਗ ਵਗਦੇ ਨੇ। ਪਰੰਤੂ ਹੁਸ਼ਿਆਰਪੁਰ ਦੇ ਤੁਸੀਂ ਯਕੀਨ ਮੰਨਿਓ ਮੈਨੂੰ 14 ਤੋਂ 15-16 ਵਾਰਡ ਹੋਣਗੇ ਜਿਹਨਾਂ ਵਾਰਡਾਂ ਚੋਂ ਫੋਨ ਆਏ ਕਿ ਸਾਡੇ ਇੱਥੇ ਇੱਦਾਂ ਹੋ ਗਿਆ, ਤੁਸੀਂ ਆਓ, ਸਾਡੇ ਇੱਥੇ ਇੱਦਾਂ ਹੋ ਗਿਆ, ਤੁਸੀਂ ਆਓ। ਪਰ ਸਾਡੀ ਵੀ ਮਜਬੂਰੀ ਸੀ, ਹੁਣ ਮੈਂ ਇਕੱਲਾ ਬੰਦਾ ਕਿੱਥੇ ਕਿੱਥੇ ਜਾ ਸਕਦਾ, ਕਿਉਂਕਿ ਤੁਸੀਂ ਵੀ ਬਿਮਾਰ ਸੀਗੇ, ਨਾਲ ਅਨੀਕੇਤ ਜੀ ਸੀਗੇ। ਪਰ ਉਦੋਂ ਆਪਾਂ ਹੋਰ ਬਹੁਤ ਸਾਰੀਆਂ ਕਵਰੇਜ ਕੀਤੀਆਂ, ਇਹ ਸ਼ਾਂਤੀ ਨਗਰ ਦੀ ਕੀਤੀ ਹੈ, ਇਸਲਾਮਾਬਾਦ ਪਿੰਡ ਨਾਲ ਮੌਜੂਦ। ਉਸ ਤੋਂ ਬਾਅਦ ਆਪਾਂ ਬਸੀ ਗੁਲਾਮ ਹੁਸੈਨ ਗਏ, ਉੱਥੇ ਸਾਨੂੰ ਬਹੁਤ ਟਾਈਮ ਲੱਗਿਆ, 3 ਤੋਂ 4 ਘੰਟੇ ਸਾਨੂੰ ਉੱਥੇ ਲੱਗ ਗਏ, ਕਿਉਂਕਿ HoshiarPur news ਨੇ ਉੱਥੇ ਜਾ ਕੇ ਸੂਚਿਤ ਕੀਤਾ ਡਿਪਟੀ ਕਮਿਸ਼ਨਰ ਨੂੰ, ਡਿਪਟੀ ਕਮਿਸ਼ਨਰ ਨੇ ਉੱਥੇ ਟੀਮ ਭੇਜੀ ਹੈ ਤਹਿਸੀਲਦਾਰ ਸਾਹਿਬ ਨੂੰ। ਤਾਂ ਸਾਡੀ ਖਬਰ ਨੂੰ ਵੇਖਣ ਤੋਂ ਬਾਅਦ ਹੁਸ਼ਿਆਰਪੁਰ ਦੇ ਸਾਂਸਦ ਵੀ ਪਹੁੰਚਦੇ ਨੇ, ਸਾਬਕਾ ਮੰਤਰੀ ਵੀ ਪਹੁੰਚਦੇ ਨੇ। ਕੁੱਲ ਮਿਲਾ ਕੇ ਕਿ ਪਿੰਡ ਵਾਸੀਆਂ ਦੇ ਵਿੱਚ ਰੋਸ ਸੀ ਕਿ ਸਵੇਰ ਦਾ 7-8 ਵਜੇ ਦਾ ਜਿਹੜਾ ਸਾਡਾ ਪਿੰਡ ਰੁੜ ਗਿਆ, ਹੁਣ ਤੱਕ ਅਜੇ ਤੱਕ ਕੋਈ ਵੀ ਇੱਥੇ ਬੋੜਿਆ ਨਹੀਂ ਆ। ਤਾਂ ਉਸ ਤੋਂ ਇਲਾਵਾ ਆਪਾਂ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰ ਲਈਏ ਤਾਂ ਮੈਨੂੰ 14 ਤੋਂ 15 ਵਾਰਡਾਂ ਦੇ ਵਿੱਚੋਂ ਫੋਨ ਆਉਂਦੇ, ਇਸ ਤਰ੍ਹਾਂ ਦੇ ਹਾਲਾਤ ਨੇ।
ਅਜੇ ਵੀ ਬਾਜ਼ੀਗਰ ਮੁਹੱਲੇ ਦੇ ਵਿੱਚੋਂ ਫੋਨ ਆਈ ਜਾ ਰਹੇ ਨੇ ਕਿ ਉਹਨਾਂ ਦਾ ਕਹਿੰਦੇ ਸਾਡਾ ਅੱਧਾ ਮੁਹੱਲਾ ਜਿਹੜੀ ਉਹ ਸੁੰਦਰ ਨਗਰ ਵਾਲੀ ਗਲੀ ਆ ਵਾਰਡ ਨੰਬਰ 16 ਦੇ ਵਿੱਚ, ਉਹ ਪੂਰੀ ਡੁੱਬੀ ਹੋਈ ਆ, ਅਜੇ ਵੀ 4-4 5-5 ਫੁੱਟ ਤੱਕ ਪਾਣੀ ਆ। ਕਹਿਣ ਦਾ ਭਾਵ ਕਿ ਇੱਕ ਪਾਸੇ ਅਸੀਂ ਚੰਦ ਤੇ ਪਹੁੰਚਣ ਦੀਆਂ ਗੱਲਾਂ ਕਰਦੇ ਹਾਂ, ਇੱਕ ਪਾਸੇ ਅਸੀਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ, ਪਰ ਅੱਜ ਤੱਕ ਹੁਸ਼ਿਆਰਪੁਰ ਦੇ ਵਿੱਚੋਂ ਪਾਣੀ ਦੀ ਨਿਕਾਸੀ ਦਾ ਹੀ ਪ੍ਰਬੰਧ ਨਹੀਂ ਹੋ ਸਕਿਆ। ਅੱਛਾ ਵੇ, nagar nigam ਦੇ ਹਾਲਾਤ ਇੰਨੇ ਕੁ ਮਾੜੇ ਆ, ਇੰਨਾ ਕੁ ਬੇਸ਼ਰਮੀ ਦਾ ਆਲਮ ਹੈ ਹੁਸ਼ਿਆਰਪੁਰ ਦਾ nagar nigam. ਇਹ ਪਿਓ ਦੇ ਪੁੱਤ ਕੰਮ ਉਦੋਂ ਸ਼ੁਰੂ ਕਰੂਗਾ ਜਦੋਂ ਬਰਸਾਤ ਸਿਰ ਤੇ ਹੁੰਦੀ ਆ।
ਬਿਲਕੁਲ।
ਆਪਾਂ ਆ ਬਹਾਦਰਪੁਰ ਰੋਡ ਦੀ ਗੱਲ ਕਰ ਲਈਏ, ਭਾਵੇਂ ਪਿਛਲੇ ਲੰਮੇ ਸਮੇਂ ਤੋਂ ਕੰਮ ਚੱਲਦਾ। ਯਾਰ ਤੁਹਾਡੇ ਕੋਲ ਅਮਲਾ ਹੈ ਨਹੀਂ, ਤੁਹਾਡੇ ਕੋਲ ਮਸ਼ੀਨਰੀ ਹੈ ਨਹੀਂ, ਜੇ ਨਹੀਂ ਹੈਗੇ ਤਾਂ ਰਹਿਣ ਦਿਓ ਉਦਾਂ ਹੀ। ਉਹ ਜਿੱਦਾਂ ਪਹਿਲਾਂ ਹੀ ਉਹ ਸਮੱਸਿਆਵਾਂ ਜਿਹੀਆਂ, ਉਹ ਪੰਜਾਬੀ ਦੇ ਵਿੱਚ ਕਹਿੰਦੇ ਜਿੱਦਾਂ ਪਹਿਲੇ ਹੀ ਪਿੱਟ ਸਿਆਪੇ ਚੱਲਣ ਡੇ, ਉਹ ਚੱਲਣ ਡੇ, ਫਿਰ ਜੇ ਤੁਸੀਂ ਨਹੀਂ ਉਹਦਾ ਸੁਧਾਰ ਕਰ ਸਕਦੇ ਤਾਂ ਉਹਨੂੰ ਹੋਰ ਵੀ ਕਿਉਂ ਵਿਗਾੜਦੇ ਹੋ ਤੁਸੀਂ? ਉਸ ਰੋਡ ਦੇ ਇੰਨੇ ਕੁ ਮਾੜੇ ਹਾਲਾਤ ਆ ਨਾ, ਰੋਜ਼ਾਨਾ ਉੱਥੇ ਬੰਦੇ ਵੀ ਡਿੱਗਦੇ ਆ, ਰੋਜ਼ਾਨਾ ਉੱਥੇ ਹਾਦਸੇ ਵੀ ਵਾਪਰਦੇ ਆ, ਪਰ ਬਾਵਜੂਦ ਇਸ ਦੇ nagar nigam ਇਸ ਟਾਈਮ ਪੂਰਾ ਬੇਸ਼ਰਮੀ ਦੇ ਆਲਮ ਦੇ ਵਿੱਚ ਹੈ ਜੀ।
ਚੇਤਨ, ਜਦੋਂ ਬਰਸਾਤਾਂ ਚੱਲਦੀਆਂ ਸੀਗੀਆਂ, 2-3 ਦਿਨ ਲਗਾਤਾਰ ਮੀਂਹ ਪਏ ਨੇ, ਤੁਸੀਂ ਇੱਕ ਮੁਹੱਲੇ ਦੇ ਵਿੱਚ ਖਬਰ ਕਰਨ ਜਾਂਦੇ ਹੋ, ਲੋਕਾਂ ਨੇ ਵੀ ਖਬਰ ਦੇਖੀ ਹੋਵੇਗੀ ਕਿ ਰਸੋਈ ਦੇ ਵਿੱਚ ਪਾਣੀ ਵੜਿਆ ਹੋਇਆ, ਕਿਵੇਂ ਦੇ ਹਾਲਾਤ ਸੀਗੇ, ਕੀ ਕਹਿਣਾ ਸੀ ਲੋਕਾਂ ਦਾ ਜੀ?
ਦੇਖੋ ਉਹ ਪ੍ਰੀਤ ਜੀ, ਮੈਂ ਤੁਹਾਨੂੰ ਦੱਸ ਦਿਆਂ ਤੁਹਾਡੀ ਜਾਣਕਾਰੀ ਲਈ, ਉਹ ਮੁਹੱਲਾ ਨਹੀਂ ਸੀਗਾ, ਉਹ ਸ਼ਾਂਤੀ ਨਗਰ ਪਿੰਡ ਵੱਜਦਾ ਜੀ।
ਅੱਛਾ ਜੀ।
ਇਸਲਾਮਾਬਾਦ ਦੇ ਨਾਲ ਹੀ ਹੈ ਬਿਲਕੁਲ।
ਅੱਛਾ।
ਡਾਕਟਰ ਰਾਜਕੁਮਾਰ ਦੀ ਕੋਠੀ ਦੀ ਬੈਕ ਸਾਈਡ ਤੇ ਬਿਲਕੁਲ ਉਹ ਪਿੰਡ ਹੈ, ਪੰਚਾਇਤ ਦੇ ਅਧੀਨ ਆਉਂਦਾ ਜੀ। ਉੱਥੇ ਜੱਸੀ ਜੀ ਹੈ, ਜੱਸੀ ਕੁਮਾਰ ਆ ਸ਼ਾਇਦ ਉੱਥੋਂ ਸਰਪੰਚ ਨੌਜਵਾਨ। ਉਹ ਜਦੋਂ ਆਏ ਨਾ, ਮੈਂ ਹਾਲਾਤ ਦੇਖੇ ਤਾਂ ਇੰਨੇ ਕੁ ਮਾੜੇ ਹਾਲਾਤ ਸੀਗੇ। ਮੈਂ ਉਸ ਵਕਤ ਵੀ ਉਦੋਂ ਹੀ ਤੇ ਮੈਂ ਮੌਕੇ ਤੇ ਵਿਧਾਇਕ ਸਾਹਿਬ ਨੂੰ ਫੋਨ ਲਾਇਆ, bhram shankar jimpa ਨੂੰ।
ਜੀ ਅੱਛਾ ਜੀ।
ਔਨ ਰਿਕਾਰਡ ਖਬਰ ਦੇ ਵਿੱਚ ਵੀ ਹੈ, ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਵਾਈ। ਉਸ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਕਿਸੇ ਨਾ ਕੋਈ ਕਲੋਨਾਈਜ਼ਰ ਹੈ, ਵੱਡੇ ਬੰਦੇ ਧੱਕਾ ਕਰੀ ਲੈਂਦੇ ਗਰੀਬਾਂ ਨਾਲ, ਹੈ ਨਾ? ਤਾਂ ਉਹ ਕਿਤੇ ਪੈਪ ਪੂਪ ਉਹਨਾਂ ਨੇ ਦੱਬਤੇ ਆ।
ਬਿਲਕੁਲ।
ਉਸ ਤੋਂ ਪਹਿਲਾਂ ਵੀ ਅੱਜ ਤੋਂ 1.5 2 ਸਾਲ ਪਹਿਲਾਂ ਉਹਨਾਂ ਦਾ ਰੌਲਾ ਪਿਆ ਸੀਗਾ। ਉਦੋਂ ਜਦੋਂ ਮੀਡੀਆ ਨੇ ਮਾਮਲੇ ਉਜਾਗਰ ਕੀਤੇ, ਪ੍ਰਸ਼ਾਸਨ ਜਾਗਿਆ ਸੀ, ਪਰ ਬਾਅਦ ਚ ਪਤਾ ਨਹੀਂ ਪ੍ਰਸ਼ਾਸਨ ਦੀ ਕੀ ਅੱਟੀ ਸੱਟੀ ਉੱਥੇ ਲੱਗ ਗਈ ਹੈ ਨਾ ਡਰੇਨੇਜ ਮਹਿਕਮੇ ਦੀ। ਮੈਂ ਦੋਸ਼ੀ ਨਹੀਂ ਠਹਿਰਾਉਂਦਾ ਉਹਨਾਂ ਨੂੰ, ਪਰ ਪਤਾ ਨਹੀਂ ਚਲੋ ਕੀ ਮਜਬੂਰੀ ਰਹੀ ਹੋਏਗੀ, ਕੋਈ ਸਿਆਸੀ ਦਬਾਅ ਜਾਂ ਕੁਛ, ਕਿਉਂਕਿ ਅਫਵਾਹਾਂ ਤਾਂ ਬਹੁਤ ਤਰ੍ਹਾਂ ਦੀਆਂ ਨੇ, ਗੱਲਾਂ ਚਰਚਾਵਾਂ ਨੇ ਜਿਹੜੀਆਂ। ਪਰ ਉੱਥੋਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਕੋਈ ਸ਼ਬਦ ਨਹੀਂ ਉਹਦੇ ਲਈ ਬਣਿਆ, ਮੈਂ ਕਿਹਨਾਂ ਸ਼ਬਦਾਂ ਦੇ ਵਿੱਚ ਉਹਨੂੰ ਬਿਆਨ ਕਰਾਂ। ਉੱਥੇ ਵੀ ਮੈਂ dr raj kumar chabewal ਨੂੰ ਮੈਂ ਕਿਹਾ ਪਰਸਨਲੀ, ਮੈਂ ਕਿਹਾ ਸਰ ਤੁਹਾਡਾ ਕੰਧ ਹੈ ਜਿੱਥੇ ਘਰ ਤੁਹਾਡਾ ਖਤਮ ਹੁੰਦਾ, ਬੈਕ ਸਾਈਡ ਤੇ ਪਿੰਡ ਹੈ ਜੀ, ਸ਼ਾਂਤੀ ਨਗਰ ਪਿੰਡ ਹੈ, ਕੁਛ ਮਾੜੀ ਮੋਟੀ ਸਾਰ ਲੈ ਲਿਓ ਉਹਨਾਂ ਦੀ, ਤੁਸੀਂ ਸੰਸਦ ਹੋ। ਫਿਰ ਸਾਡੇ ਇੱਥੇ ਨਾਇਬ ਤਹਿਸੀਲਦਾਰ ਨੇ, ਨਵੇਂ ਆਏ ਨੇ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਚੀਮਾ ਜੀ ਕੀ ਨਾਮ ਸ਼ਾਇਦ ਉਹਨਾਂ ਦਾ।
ਪਹਿਲਾਂ ਮੈਂ ਮਾਫੀ ਚਾਹੁੰਦਾ ਇਸੇ ਗੱਲ ਤੋਂ ਨਾ, dr ravjot ਨੇ ਫਿਰ ਇਹ ਮਾਫੀ ਚਾਹੁੰਦਾ, dr raj kumar chabewal ਨੇ ਕੀ ਆਸ਼ਵਾਸਨ ਦਿੱਤਾ ਕਿ ਕੋਈ ਹੱਲ ਕਰਨਗੇ ਜੀ ਉਹ ਪਾਣੀ ਦਾ, ਜਿੱਦਾਂ ਤੁਸੀਂ ਕਿਹਾ ਕਿ ਨਾਲ ਹੀ ਕੰਧ ਲੱਗਦੀ ਹੈ ਜੀ?
ਦੇਖੋ ਬਿਲਕੁਲ ਉਹਨਾਂ ਨੇ ਭਰੋਸਾ ਦਿੱਤਾ।
ਬਿਲਕੁਲ।
ਮੈਂ ਸਵਾਲ ਵੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਹਾਡੇ ਘਰ ਦੇ ਨਾਲ ਦਾ ਪਿੰਡ ਤਾਂ ਰੁੜਿਆ ਪਿਆ ਜੀ, ਹਨਾ ਜੀ, ਤੁਹਾਡੀ ਤਾਂ ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਰ ਪਹਿਲਾਂ ਕਹਿੰਦੇ ਹੁੰਦੇ ਆਪਣਾ ਘਰ ਸੁਧਾਰਨਾ ਚਾਹੀਦਾ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ ਜੀ।
ਤਾਂ ਉਹਨਾਂ ਨੇ ਕਿਹਾ, ਕਹਿੰਦੇ ਜ਼ਰੂਰ ਡੈਫੀਨੇਟਲੀ ਮੈਂ ਮੇਅਰ ਨਾਲ ਵੀ ਗੱਲ ਕਰਾਂਗਾ, ਹੋਰਨਾਂ ਅਫਸਰਾਂ ਨਾਲ ਵੀ ਗੱਲਬਾਤ ਕਰਾਂਗਾ।
ਜੀ ਜੀ।
ਤਾਂ ਫਿਰ ਉਸ ਤੋਂ ਬਾਅਦ ਉਸੇ ਵਕਤ ਵੀਡੀਓ ਆ ਜਿਹੜੀ ਮੇਰੇ ਤੋਂ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਨੇ, ਚੀਮਾ ਜੀ, ਉਹਨਾਂ ਨੇ ਮੰਗਵਾਈ, ਤਾਂ ਪਾਣੀ ਬਾਹਰ ਕੱਢਣ ਦੇ ਪ੍ਰਬੰਧ ਜਦੋਜਹਿਦ ਸ਼ੁਰੂ ਕੀਤੀ।
ਜੀ।
ਰੈੱਡ ਕਰਾਸ ਦੀ ਟੀਮ ਵੀ ਉੱਥੇ ਪਹੁੰਚਦੀ। ਅੱਜ ਵੀ ਮੈਨੂੰ ਸਰਪੰਚ ਸਾਹਿਬ ਨੇ ਵੀਡੀਓ ਪਾਈ ਆ, ਉਹਨਾਂ ਦਾ ਸਮਾਨ ਵਗੈਰਾ ਸੁਕਾਇਆ ਜਾ ਰਿਹਾ।
ਅੱਛਾ ਜੀ।
ਪਰ ਅੱਜ ਅਸੀਂ ਖੜੇ ਕਿੱਥੇ ਆ?
ਬਿਲਕੁਲ।
ਸਾਡੇ ਕੋਲ ਪਾਣੀ ਦੀ ਨਿਕਾਸੀ ਦਾ ਹੀ ਨਹੀਂ ਪ੍ਰਬੰਧ ਹੋ ਰਿਹਾ। ਮੈਨੂੰ 30 32 ਸਾਲ ਉਮਰ ਹੋ ਗਏ ਦੇਖਦੇ ਨੇ, ਉਹਨਾਂ ਦੇ ਪੈਪਾਂ ਹੀ ਨਹੀਂ ਮੁੱਕਿਆ। ਪ੍ਰਭਾਤ ਚੌਂਕ ਪੱਟ ਕੇ ਕਦੀ ਉਧਰ ਨੂੰ ਪੈਪਾਂ ਪਾਈਆਂ ਹੁੰਦੀਆਂ, ਕਦੀ ਪ੍ਰਭਾਤ ਚੌਂਕ ਤੋਂ ਉਧਰ ਨੂੰ ਪਾਈਆਂ ਹੁੰਦੀਆਂ।
ਜੀ ਜੀ ਜੀ।
ਪਤਾ ਨਹੀਂ ਕੀ ਇਹ ਕਰਦੇ ਆ, ਇਹਨਾਂ ਦੀ ਕੋਈ ਸਟ੍ਰੈਟਜੀ ਨਹੀਂ ਕੰਮ ਕਰਦੀ ਅਫਸਰਾਂ ਦੀ, ਬਿਊਰੋਕ੍ਰੇਸੀ ਕੀ ਕਰਦੀ ਆ, ਕਾਹਦੀਆਂ ਤਨਖਾਹਾਂ ਲੈਂਦੀ ਇਹ।
ਉਹੀ ਚੇਤਨ ਜੀ, ਬੜੀ ਬੜੀ ਹੈਰਾਨੀ ਵਾਲੀ ਗੱਲ ਹੈ, ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪਹਿਲਾਂ ਤਾਂ ਸੜਕਾਂ ਤੋਂ ਲੋਕ ਇੰਨੇ ਪਰੇਸ਼ਾਨ ਹੁੰਦੇ ਨੇ, ਵੱਡੇ ਵੱਡੇ ਟੋਏ ਨੇ, ਅਦਾਰਾ hoshiarpur news ਖਬਰ ਕਰਦਾ ਹੈ, ਉਹ ਖਬਰ ਦਾ ਅਸਰ ਵੀ ਹੁੰਦਾ ਹੈ। ਜਦੋਂ ਸੜਕ ਬਣ ਜਾਂਦੀ ਹੈ 10 ਦਿਨ ਬਾਅਦ ਫੇਰ ਪੱਟ ਪਟਾਈ ਸ਼ੁਰੂ ਕਰ ਦਿੰਦੇ ਜੀ, ਕਹਿੰਦੀ ਹੁਣ ਸੀਵਰੇਜ ਪੈਣ ਲੱਗੇ। ਕੋਈ ਸਟ੍ਰੈਟਜੀ ਨਹੀਂ ਜੀ ਇਹਨਾਂ ਦੀ ਜੀ ਹੈਗੀ।
ਆਪਾਂ ਵਾਰਡ ਨੰਬਰ 42 ਚ ਗਏ ਸੀਗੇ, 42 ਕੇ 43, ਇੰਨੇ ਕੁ ਮਾੜੇ ਹਾਲਾਤ ਸੀਗੇ ਜੀ, ਕੰਪਿਊਟਰ ਵੀ ਉਹਨਾਂ ਦਾ ਪਾਣੀ ਦੇ ਵਿੱਚ ਤਰਦਾ ਪਿਆ ਸੀ ਵਿਚਾਰਿਆਂ ਦਾ।
ਜੀ ਜੀ ਹਾਂ। ਅੱਛਾ ਜੀ।
ਬਜ਼ੁਰਗ ਮਾਤਾ, ਉਹ ਵਿਧਵਾ ਮਹਿਲਾ ਸੀਗੇ ਬਜ਼ੁਰਗ ਮਾਤਾ, ਹਨਾ, ਤੇ ਉਹਨਾਂ ਦੇ ਘਰ ਦੇ ਵਿੱਚ 2-2 ਫੁੱਟ ਤੱਕ, 1.5-1.5 ਫੁੱਟ ਤੱਕ ਉਹ ਪਾਣੀ ਵੜਿਆ ਹੋਇਆ।
ਜੀ ਜੀ
ਉਹ ਬਜ਼ੁਰਗ ਮਹਿਲਾ ਕੀ ਕਰਨਗੇ ਮਾਤਾ ਜੀ ਉਹ?
ਜੀ। ਬਿਲਕੁਲ।
ਹਾਰ ਕੇ ਉਹਨਾਂ ਨੇ ਆਪਣੇ ਭਰਾ ਨੂੰ ਬੁਲਾਇਆ, ਉਹ ਜ਼ਿਮੀਂਦਾਰਾਨਾ ਘਰਾਣੇ ਦੇ ਵਿੱਚੋਂ ਬਿਲੋਂਗ ਕਰਦੇ ਨੇ। ਉਹ ਆਪਣਾ ਟਰੈਕਟਰ ਲੈ ਕੇ ਆਇਆ ਤਾਂ ਪਿੱਛੇ ਤਵੀਆਂ ਪਾਈਆਂ ਤੇ ਤਵੀਆਂ ਪਾ ਕੇ ਕਰਾਹ ਪਾਇਆ, ਸੋਰੇ ਕਰਾਹ ਪਾ ਕੇ ਤਾਂ ਉਹ ਮਾੜਾ ਮੋਟਾ ਲੈਵਲ ਕੀਤਾ, ਚਲੋ ਬਚਾ ਹੀ ਰਵੇ।
ਅੱਛਾ ਜੀ। ਜੀ ਜੀ। ਕਰਾਹ ਪਾਇਆ ਸੀ ਉਹਨਾਂ ਨੇ। ਲੈਵਲ। ਜੀ
ਉਹ ਮੈਨੂੰ ਲੱਗਦਾ ਕਿ 400-500 ਮੀਟਰ ਦੀ ਸੜਕ ਆ, ਉਹ ਕਹਿੰਦੇ 1.5 ਪੌਣੇ 2 ਮਹੀਨੇ ਹੋ ਗਏ ਪੱਟੀ ਨੂੰ।
ਜੀ ਜੀ ਜੀ।
ਮਤਲਬ ਕਿ ਪੱਟਣੀ ਉਦੋਂ ਆ ਜਦੋਂ ਬਰਸਾਤਾਂ ਸਿਰ ਤੇ।
ਬਿਲਕੁਲ।
ਸਵਾਲ ਤਾਂ ਆ ਗਿਆ ਨਾ ਫਿਰ ਉਹੀ ਵਾਲਾ, ਜਦ ਤੁਹਾਨੂੰ ਪਤਾ ਕਿ ਅਸੀਂ ਨਿਕੰਮੇ ਆ, ਅਸੀਂ ਨਹੀਂ ਕੁਛ ਕਰ ਸਕਦੇ।
ਜੀ ਜੀ। ਹੂੰ ਹੂੰ
ਜੇ ਅਸੀਂ ਕੋਈ ਕੰਮ ਸ਼ੁਰੂ ਕਰਦੇ ਆ ਤਾਂ ਪਤਾ ਕਿ ਉਹ ਟਾਈਮ ਸਿਰ ਇਹਨਾਂ ਤੋਂ ਨਹੀਂ ਖਤਮ ਹੋਣਾ nagar nigam ਵਾਲਿਆਂ ਤੋਂ, ਤੇ ਕਰਦੇ ਹੀ ਕਿਉਂ ਆ ਯਾਰ ਤੁਸੀਂ?
ਹੂੰ। ਬਿਲਕੁਲ। ਜੀ
ਤੁਸੀਂ ਤਾਂ ਲੋਕਾਂ ਦਾ ਸੁਧਾਰਨਾ ਤਾਂ ਕੀ ਹੈ, ਤਾਂ ਹੋਰ ਵਿਗਾੜਦੇ ਆ।
ਜੀ।
ਦੇਖੋ ਫਰਕ ਕਿਹਨੂੰ ਪੈਂਦਾ? ਆਮ ਲੋਕਾਂ ਨੂੰ, ਜਿਹਦਾ ਉਹ ਘਰ ਆ।
ਆਮ ਲੋਕਾਂ ਨੂੰ ਜੀ। ਹੂੰ
ਨਾ ਤਾਂ ਡੀਸੀ ਨੂੰ ਫਰਕ ਆ, ਨਾ ਐਸਐਸਪੀ ਨੂੰ, ਨਾ ਐਸਡੀਐਮ ਨੂੰ, ਨਾ ਤਹਿਸੀਲਦਾਰ ਨੂੰ, ਨਾ ਮੇਅਰ ਨੂੰ, ਨਾ ਐਕਸੀਅਨ ਨੂੰ, ਨਾ ਜੇਈ ਨੂੰ, ਨਾ ਐਸਡੀਓ ਨੂੰ, ਕਿਸੇ ਨੂੰ ਵੀ ਨਹੀਂ ਫਰਕ।
ਹੂੰ। ਜੀ ਜੀ
ਇਹਨਾਂ ਦੇ ਆਪਣੇ ਲਗਜ਼ਰੀ ਘਰ ਆ, ਆਪਣੇ ਘਰਾਂ ਦੇ ਵਿੱਚ ਵੜ ਵੀ ਜਾਊਗਾ, ਬਥੇਰੀਆਂ ਮੋਟੀਆਂ ਤਨਖਾਹਾਂ ਲੈਂਦੇ ਆ, 10-20 ਹਜ਼ਾਰ ਰੁਪਇਆ ਖਰਚ ਕੇ ਦੁਬਾਰਾ ਹਾਲਤ ਸੁਧਾਰ ਲੈਣਗੇ, ਪਰ ਆਮ ਆਵਾਮ ਕਿੱਥੇ ਜਾਵੇਗਾ ਜੀ?
ਜੀ ਜੀ।
ਸਵਾਲ ਤਾਂ ਇਹ ਹੈ।
ਜਿਵੇਂ ਚੇਤਨ ਮੈਂ ਸਟਾਰਟਿੰਗ ਵਿੱਚ ਕਿਹਾ ਕਿ ਹੁਸ਼ਿਆਰਪੁਰ ਦੇ ਲੋਕਾਂ ਦਾ ਪਿਆਰ ਤੇ ਵਿਸ਼ਵਾਸ ਮੀਡੀਆ ਦੇ ਉੱਪਰ ਵੱਧਦਾ ਜਾ ਰਿਹਾ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ, ਉਹ ਅਦਾਰਾ ਹੁਸ਼ਿਆਰਪੁਰ ਨੂੰ, ਚੇਤਨ ਕਸ਼ਯਪ ਨੂੰ ਫੋਨ ਮੈਂ ਆਉਂਦੇ ਦੇਖੇ ਨੇ ਕਿ ਬਹੁਤ ਸਾਰੇ ਫੋਨ ਆਉਂਦੇ ਨੇ। ਕਿਵੇਂ ਦੇਖਦੇ ਹੋ ਨਾ ਇੰਨੇ ਲੋਕਾਂ ਦੇ ਪਿਆਰ ਤੇ ਸਤਿਕਾਰ ਨੂੰ ਜੀ?
ਦੇਖੋ, ਲੋਕ ਫੋਨ ਵੀ ਉਹਨਾਂ ਨੂੰ ਕਰਦੇ ਆ ਜਿਨ੍ਹਾਂ ਤੋਂ ਉਮੀਦ ਹੁੰਦੀ ਆ, ਤੇ ਕੁਦਰਤ ਵੀ ਗਵਾਹ ਵਾ ਇਸ ਗੱਲ ਦੀ।
ਬਿਲਕੁਲ।
ਚਲੋ ਮੈਂ ਇਹ ਕੋਈ ਹੰਕਾਰ ਨਹੀਂ, ਕੋਈ ਕੁਛ ਨਹੀਂ, ਇੱਕ ਮਾਣ ਹੈ ਸਾਨੂੰ ਆਪਣੇ ਚੈਨਲ ਤੇ, ਆਪਣੇ ਆਪ ਤੇ, ਕਿਉਂਕਿ ਇੱਕ ਪ੍ਰਾਊਡ ਫੀਲ ਕਰਨਾ ਤੇ ਇੱਕ ਹੰਕਾਰ ਕਰਨਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ।
ਜੀ ਜੀ। ਜ਼ਮੀਨ ਫਰਕ ਹੈ।
ਅਦਾਰਾ HoshiarpurNews ਨੇ ਜਿਹੜਾ ਜਿਹੜਾ ਵੀ ਮੁੱਦਾ ਚੁੱਕਿਆ, ਚਾਹੇ ਉਹਨਾਂ ਮੁੱਦਿਆਂ ਤੇ ਜਿਹੜਾ ਉਹ ਪ੍ਰਸ਼ਾਸਨ ਦੇ ਕੰਨੀ ਆਪਾਂ ਜਦੋਂ ਕੱਢਦੇ ਹਾਂ ਉਸ ਮਾਮਲੇ ਨੂੰ, ਤਾਂ ਪ੍ਰਸ਼ਾਸਨ ਉਸ ਤੇ ਜ਼ਰੂਰ ਪਹੁੰਚਦਾ, ਝਾਤ ਮਾਰਦਾ।
ਜੀ ਜੀ
ਸਾਡੀ ਵੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਵੀ ਉਹ ਕੰਮ ਕਰੀਏ।
ਜੀ।
ਜਿਵੇਂ ਕਿ ਪਿੱਪਲਾਂ ਵਾਲਾ ਸੜਕ ਬਹੁਤ ਟੁੱਟੀ ਸੀਗੀ, ਉਹ ਮਿੱਟੀ ਟਰਾਲੀ ਦੀ ਲਿਆਂਦੀ, ਉਹਨਾਂ ਦੇ ਖੱਡੇ ਖੁੱਡੇ ਭਰ ਤੇ ਚਲੋ ਮੀਂਹ ਪੈ ਗਿਆ, ਉਹ ਫੇਰ ਨਿਕਲ ਗਏ।
ਬਿਲਕੁਲ। ਫੇਰ ਉੜ ਗਏ ਜੀ ਉਹਦੇ ਵਿੱਚੋਂ।
ਆਪਾਂ ਸੜਕਾਂ ਦੀ ਗੱਲ ਕਰ ਲਈਏ, ਹਾਲਾਤ ਮਤਲਬ ਕਿ ਦਿਨ ਪਰ ਦਿਨ ਇੱਦਾਂ ਹੀ ਆ।
ਹੂੰ।
ਪਰ ਸਵਾਲ ਤਾਂ ਇਹ ਹੈ ਕਿ ਸਥਾਈ ਹੱਲ ਕਦੋਂ ਹੋਊਗਾ, ਪੱਕੇ ਤੌਰ ਤੇ ਹੱਲ ਕਦੋਂ ਹੋਊਗਾ?
ਜੀ, ਪੱਕੇ ਤੌਰ ਤੇ। ਜੀ
ਸਰਕਾਰਾਂ, ਮੈਂ ਕਹਿੰਦਾ ਜਿੰਪਾ ਜੀ ਉਦਣ ਬਥੇਰਾ ਪਾਣੀ ਦੇ ਵਿੱਚ ਘੁੰਮੇ, ਪਰ ਪਾਣੀ ਦੇ ਵਿੱਚ ਘੁੰਮਣਾ ਜਿੰਪਾ ਜੀ ਕੋਈ ਹੱਲ ਨਹੀਂ ਹੈਗਾ, ਮੈਂ ਤਾਂ ਇਹ ਕਹੂੰਗਾ ਜੀ, ਕਿਉਂਕਿ ਤੁਹਾਨੂੰ ਪਤਾ ਜਿੰਪਾ ਜੀ ਦਾ ਆਪਣਾ ਸਾਰਾ ਵਾਰਡ ਡੁੱਬਿਆ ਹੁੰਦਾ ਜਿੱਥੋਂ ਐਮਸੀ ਰਹੇ ਨੇ।
ਕੋਈ ਹੱਲ ਨਹੀਂ ਹੈਗਾ ਜੀ,
ਇੱਕ ਪਾਸੇ ਕੋਨੇ ਤੋਂ ਰੱਸੀ ਬੰਨ੍ਹਣੀ ਪੈਂਦੀ ਹੈ, ਦੂਜੇ ਕੋਨੇ ਤੋਂ ਬੰਨ੍ਹਣੀ ਪੈਂਦੀ ਆ।
ਜੀ। ਪਰ ਇਹ ਤਾਂ ਕਹਿੰਦੇ ਸੀਗੇ ਕਿ ਅਸੀਂ ਵੋਟਾਂ ਨਹੀਂ ਮੰਗਾਂਗੇ, ਕੰਮ ਸਾਡਾ ਬੋਲੂਗਾ, ਅਸੀਂ ਕੰਮ ਨੂੰ ਦੇਖ ਕੇ ਵੋਟਾਂ ਪਾਓ।
ਉਹ ਕੰਮ ਦੱਸ ਦੇਣਾ 2027 ਦੇ ਵਿੱਚ ਕਿੰਨਾ ਕੁ ਬੋਲਦਾ। ਮੈਂ ਇਕੱਲੀ ਇਹਨਾਂ ਦੀ ਗੱਲ ਨਹੀਂ ਕਰਦਾ, ਪੂਰੇ ਪੰਜਾਬ ਦੀ ਆਪਾਂ ਗੱਲ ਕਰ ਲਈਏ।
ਜੀ। ਹੂੰ ਹੂੰ
ਅੱਜ ਵੀ ਮਾਨ ਸਾਹਿਬ ਪਤਾ ਨਹੀਂ, ਮੁੱਖ ਮੰਤਰੀ ਸਾਹਿਬ ਅੱਜ ਕੇ ਕੱਲ੍ਹ ਪਤਾ ਨਹੀਂ ਕਿੱਥੇ ਲਾਈਵ ਸੀਗੇ, ਬਸ ਉਹੀ ਚੁਟਕਲੇ ਕਹਾਣੀਆਂ ਸੁਣਾਈ ਜਾਂਦੇ। ਸਾਨੂੰ ਤਾਂ 3 3.5 ਸਾਲ ਹੋ ਗਏ ਇਹੀ ਹਾ ਹਾ ਹੀ ਹੀ ਹਾ ਸੁਣਦੇ ਹੋ ਗਏ ਮੁੱਖ ਮੰਤਰੀ ਦੇ ਮੂੰਹੋਂ।
ਜੀ ਬਿਲਕੁਲ ਜੀ।
ਕੋਈ ਸਾਨੂੰ ਢੰਗ ਦਾ ਭਾਸ਼ਣ ਤਾਂ ਬਹੁਤ ਘੱਟ ਸੁਣਨ ਨੂੰ ਮਿਲਦਾ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਇਦਾਂ ਕਰਨਾ ਚਾਹੀਦਾ।
ਜੀ।
ਉਹ ਮਜੀਠੀਏ ਦੀਆਂ ਗੱਲਾਂ ਕਰੀ ਜਾਂਦੇ ਆ, ਚੀਕਾਂ ਕਢਾ ਦਿਆਂਗੇ, ਹੁਣ ਆਪਣੀਆਂ ਚੀਕਾਂ ਇੱਥੋਂ ਗਿਣੀਆਂ ਨਹੀਂ ਜਾਂਦੀਆਂ।
ਹੂੰ
ਯਾਰ ਤੁਸੀਂ ਕਾਰਵਾਈ ਕੀਤੀ, ਉਹਨੂੰ ਅੰਦਰ ਸਿੱਟਤਾ ਮਜੀਠੀਏ ਤੋਂ।
ਹੂੰ
ਤੁਸੀਂ ਸਾਡੇ ਜੇ ਤੋਂ ਗਲਤ ਆ, ਸਾਡੇ ਵੱਲੋਂ ਉਹਨੂੰ ਫਾਂਸੀ ਲਾਓ, ਤੁਸੀਂ ਉਮਰ ਕੈਦ ਕਰੋ, ਜੋ ਕਰਨਾ ਕਰੋ ਤਾਂ ਸਹੀ।
ਜੀ ਜੀ
ਉਹਨਾਂ ਤੁਸੀਂ ਆਮ ਸਟੇਜਾਂ ਤੋਂ ਕਿਉਂ ਬੋਲੀ ਜਾਂਦੇ? ਅੱਧਾ ਅੱਧਾ ਘੰਟਾ ਮਜੀਠੀਏ ਤੇ ਤੁਸੀਂ ਬੋਲੀ ਜਾਂਦੇ, ਤੇ ਲੋਕਾਂ ਨੇ ਇਹਦਾ ਧਿਆਨ ਦੇਣਾ, ਇਹ ਕਹਿਣਾ ਇਹਨੂੰ ਲੱਗਦਾ ਮਜੀਠੀਏ ਤੋਂ ਡਰ ਆ।
ਬਿਲਕੁਲ, ਲੋਕਾਂ ਨੇ ਬਿਲਕੁਲ
ਜੇ ਉਹ ਦੋਸ਼ੀ ਉਹਨੂੰ ਸਜ਼ਾ ਦਿਓ, ਕੰਮ ਦੀ ਗੱਲ ਕਰੋ ਨਾ, ਜਿਹੜੇ ਪ੍ਰੋਗਰਾਮ ਤੇ ਉੱਥੋਂ ਦੀ ਗੱਲ ਕਰੋ।
ਜੀ। ਹੂੰ ਜੀ।
ਉੱਥੇ ਬੁਲਾਉਂਦੇ ਤੁਸੀਂ ਆਉਂਦੇ ਕਿਸੇ ਕੰਮ ਨੂੰ, ਤੁਸੀਂ ਚੱਕ ਕੇ ਮਜੀਠੀਏ ਦੁਆਲੇ, ਚੰਨੀ ਦੁਆਲੇ, ਹੋਰਾਂ ਦੁਆਲੇ ਹੋ ਜਾਂਦੇ।
ਹੂੰ ਜੀ।
ਇਹਨਾਂ ਗੱਲਾਂ ਨਾਲ ਆਮ ਲੋਕਾਂ ਨੂੰ ਨਹੀਂ ਕੋਈ ਵੀ ਹੈਗਾ। ਇਹਨਾਂ ਲੋਕਾਂ ਨੂੰ ਸਿਰਫ ਰਾਜਨੀਤਿਕ ਪਾਰਟੀਆਂ ਨੂੰ ਸਵਾਦ ਲੈਣਾ ਵਾ, ਜਾਂ ਜਿਹੜੇ ਲੀਡਰਾਂ ਲੂਡਰਾਂ ਦੇ ਚੇਲੇ ਚਪਾਟੇ ਹੁੰਦੇ ਬਣੇ ਚਾਟੂਕਾਰ ਚਾਪਲੂਸ ਹੁੰਦੇ, ਉਹਨਾਂ ਨੂੰ ਫਰਕ ਆ।
ਹੂੰ ਹੂੰ ਹੂੰ
ਆਮ ਲੋਕ ਸਾਡੇ ਤੁਹਾਡੇ ਵਰਗਿਆਂ ਨੂੰ ਜਿਹਨਾਂ ਨੇ ਹੱਥੀਂ ਕਮਾਉਣਾ ਖਾਣਾ ਵਾ, ਉਹਨਾਂ ਨੂੰ ਸਿਰਫ ਵਿਕਾਸ ਕੰਮਾਂ ਨਾਲ ਮਤਲਬ ਆ ਜੀ।
ਜੀ ਜੀ
ਤਾਂ ਹਾਲਾਤ ਕੁੱਲ ਮਿਲਾ ਕੇ ਪ੍ਰੀਤ ਜੀ ਆਪਾਂ ਗੱਲ ਕਰ ਲਈਏ, ਜਿਵੇਂ ਕਿ ਸਾਡੇ ਇੱਥੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਬਹੁਤ ਸੋਹਣੀਆਂ ਲਾਈਨਾਂ ਕਹੀਆਂ ਸੀਗੀਆਂ, ਕਹਿੰਦੇ ਹੁਸ਼ਿਆਰਪੁਰ ਸ਼ਹਿਰ ਨਗੀਨਾ, ਇੱਕ ਘੰਟਾ ਮੀਂਹ ਤੇ ਪੂਰਾ ਪਾਣੀ ਪੂਰਾ ਮਹੀਨਾ।
ਜੀ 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 ਜੀ।
ਮਤਲਬ ਕਿ ਜਿੱਦਾਂ ਨਾ ਇੱਕ ਵਿਦੇਸ਼ ਦੇ ਵਿੱਚ ਐਗਜ਼ਾਮਪਲ ਦਿੰਦੇ ਆ, ਕਹਿੰਦੇ ਉਹ 4 ਦਿਨ ਮੀਂਹ ਪੈਂਦਾ ਤਾਂ 4 ਮਿੰਟਾਂ ਦੇ ਵਿੱਚ ਨਾ ਪਾਣੀ ਜਿਹੜਾ ਉਹ ਗਾਇਬ ਹੋ ਜਾਂਦਾ ਸੜਕਾਂ ਤੋਂ, ਇਸ ਤਰ੍ਹਾਂ ਦਾ ਉੱਥੇ ਦਾ ਨਿਕਾਸੀ ਦਾ ਪ੍ਰਬੰਧ ਆ।
ਪਾਣੀ ਜਿਹੜਾ ਜੀ। ਹੂੰ
ਇੱਥੇ ਕਹਿੰਦੇ ਜੀ 4 ਕੁ ਮਿੰਟ ਮੀਂਹ ਪੈਂਦਾ ਤੇ 4 ਕੁ ਦਿਨ ਪਾਣੀ ਨਹੀਂ ਜਾਂਦਾ ਜੀ।
ਜੀ।
ਮਤਲਬ ਕਿ ਇਹ ਦੇਖ ਲਓ ਵੀ ਆਪਾਂ ਕਿੱਥੇ ਸਟੈਂਡ ਕਰਦੇ ਹਾਂ।
ਜੀ
ਆਪਾਂ ਚੰਦ ਤੱਕ ਪਹੁੰਚਣ ਦੀਆਂ ਗੱਲਾਂ ਕਰਦਾ ਸਾਡਾ ਮੁਲਕ, ਪਰ ਅਸੀਂ ਸਟੈਂਡ ਕਿੱਥੇ ਕਰਦੇ ਹਾਂ ਰਾਜਨੀਤਿਕ ਪਾਰਟੀਆਂ।
ਜੀ। ਪਰ ਚੇਤਨ ਜੀ, ਤੁਸੀਂ ਇੱਕ ਆਫ the record ਇੱਕ ਮੇਰੇ ਨਾਲ ਗੱਲ ਡਿਸਕਸ ਕਰਦੇ ਸੀ, ਮੈਂ ਹੀ ਬੜਾ ਹੈਰਾਨ ਹੋਇਆ ਕਿ ਭੰਗੀ ਪੁਲ ਦੇ ਥੱਲੇ ਇੱਕ ਪਿੱਲਰ ਖਿਸਕਦਾ ਜਾ ਰਿਹਾ, ਉਹ ਕੀ ਮਾਮਲਾ ਹੈ ਜੀ ਪੂਰਾ?
ਦੇਖੋ, ਉਹ ਤਾਂ ਵਾਰੇ ਨਿਆਰੇ ਜਾਈਏ ਅਸੀਂ ਅਫਸਰਾਂ ਦੇ, ਬਿਊਰੋਕ੍ਰੇਸੀ ਦੇ ਵਿੱਚ ਹੀ ਲੀਡਰਸ਼ਿਪ ਦੇ ਇੰਨੇ ਕੁ ਬੇਸ਼ਰਮ ਨੇ, ਮਤਲਬ ਕਿ ਇੱਕ ਹੁੰਦੇ ਨੀ ਇੱਕ ਐਂਡ ਵਾਲੀ ਗੱਲਬਾਤ ਜਿਹਦੇ 'ਚ ਕਹਿੰਦੇ ਹੁੰਦੇ ਅੱਤ ਸਿਰਾ, ਮਤਲਬ ਕਿ ਉਹ ਵਾਲਾ ਇਹਨਾਂ ਨੇ ਲਾਇਆ ਪਿਆ ਵਿੱਚੇ ਬਿਊਰੋਕ੍ਰੇਸੀ ਦਾ, ਵਿੱਚੇ ਲੀਡਰਾਂ ਨੇ।
ਜੀ ਜੀ। ਹੂੰ ਹੂੰ
ਉਹ ਮੈਨੂੰ ਲੱਗਦਾ ਇੱਕ ਇੰਤਜ਼ਾਰ ਕਰ ਰਹੇ ਆ ਜਦ ਤੱਕ 8-10 ਬੰਦੇ ਉੱਥੋਂ ਮਰਦੇ ਨਹੀਂ ਤਾਂ ਉਦੋਂ ਤੱਕ ਉਹ ਸ਼ਾਇਦ ਉਸਦੇ ਰਿਪੇਅਰ ਨਹੀਂ ਹੋਏਗੀ।
ਹੂੰ
ਕੋਸ਼ਿਸ਼ ਆ ਅੱਜ ਦੁਬਾਰਾ ਜਾ ਕੇ ਉੱਥੋਂ ਦੇ ਆਪਾਂ ਹਾਲਾਤ ਦਿਖਾਈਏ ਪੁਲ ਦੇ, ਬਹੁਤ ਮਾੜੇ ਹਾਲਾਤ ਨੇ।
ਜੀ।
ਜਦੋਂ ਜਦੋਂ ਵੀ hoshiarpur news ਨੇ ਉੱਥੋਂ ਦਾ ਮੁੱਦਾ ਵੀ ਚੁੱਕਿਆ, ਅਸਰ ਹੋਇਆ ਪ੍ਰਸ਼ਾਸਨ ਪਰ ਕਰਦਾ ਕੀ, ਪ੍ਰਸ਼ਾਸਨ ਆ ਕੇ 4 ਬੋਰੀਆਂ ਉੱਥੇ ਰੱਖ ਜਾਂਦਾ।
ਹੂੰ ਜੀ। ਲਾਸਟ ਟਾਈਮ ਵੀ ਇੱਕ ਇਦਾਂ ਹੋਇਆ ਸੀ, ਆਪਣੇ ਜੋ ਸਹਿਯੋਗੀ ਸਾਥੀ ਅਨਿਕੇਤ ਵੱਲੋਂ ਖਬਰ ਨਸ਼ਰ ਕੀਤੀ ਗਈ ਸੀਗੀ ਕਿ 10-15 ਮਿੰਟ ਹੋਏ ਆ, ਹਲਕੀ ਜਿਹੀ ਮਿੱਟੀ ਪਾ ਕੇ ਚੱਲ ਗਏ, ਬਜਰੀ ਪਾ ਕੇ ਚੱਲ ਗਏ, ਬਰਸਾਤ ਦਾ ਪਾਣੀ ਆਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹ 15-20 ਗੱਡੀਆਂ ਨਿਕਲੀਆਂ, ਉੱਥੋਂ ਮਿੱਟੀ ਵੀ ਗਾਇਬ ਹੋ ਗਈ, ਬਜਰੀ ਵੀ ਗਾਇਬ ਹੋ ਗਈ।
ਉਹ ਅਜੇ ਦਫ਼ਤਰ ਵੀ ਨਹੀਂ ਪਹੁੰਚੇ ਹੋਣੇ ਜਿਹੜੇ ਪਾ ਕੇ ਗਏ ਹੋਣੇ, ਚਾਹੇ ਉਹ ਭਾਵੇਂ ਨਰੇਗਾ ਵਾਲੇ ਭੇਜੇ ਹੋਣ, ਭਾਵੇਂ ਦਿਹਾੜੀਦਾਰ ਭੇਜੇ ਹੋਣ, ਉਹ ਹਲੇ ਦੁਬਾਰਾ ਲੇਬਰ ਛੱਡ ਜਾਂ ਆਪਣੇ ਦਫ਼ਤਰਾਂ 'ਚ ਵੀ ਨਹੀਂ ਪਹੁੰਚੇ ਹੋਣੇ, ਉਹ ਮਿੱਟੀ ਦੁਬਾਰਾ ਨਿਕਲ ਗਈ ਜੀ।
ਜੀ ਹਾਂ ਹਾਂ ਜੀ ਜੀ ਜੀ
ਮੈਂ ਤਾਂ ਇਹੀ ਕਿਹਾ ਕਿ ਉਹ ਪੰਜਾਬੀ ਦੇ ਜਿਹੜੇ ਹੁੰਦੇ ਨਾ ਅੱਖਰ, ਅੱਤ ਸਿਰਾ ਘੈਂਟ, ਉਹ ਵਾਲੀ ਬੇਸ਼ਰਮੀ ਆ ਜੀ, ਵਿੱਚ ਬਿਊਰੋਕ੍ਰੇਸੀ ਤੇ ਵਿੱਚ ਲੀਡਰਸ਼ਿਪ।
ਜੀ ਚੇਤਨ, ਮੇਰਾ ਇੱਕ ਆਖਰੀ ਸਵਾਲ ਹੈ, ਮਾਫੀ ਚਾਹੁੰਦਾ ਮੈਂ ਥੋੜਾ ਲੰਬਾ ਹੋ ਗਿਆ ਪ੍ਰੋਗਰਾਮ। ਇੱਕ ਚੀਜ਼ ਬੜੀ ਹੋਰ ਖਟਕਦੀ ਹੈ ਕਿ ਜਦੋਂ ਕਿਤੇ ਰੋਡ ਤੋਂ ਥੋੜਾ ਟੋਆ ਪੈਂਦਾ ਹੈ, ਲੋਕ 10-15 ਦਿਨ ਪਰੇਸ਼ਾਨ ਹੁੰਦੇ ਨੇ, ਉੱਥੇ ਚਾਰ ਕੁ ਇੰਟਰਲੌਕ ਟਾਈਲਾਂ ਲਾ ਕੇ ਚੱਲ ਜਾਂਦੇ ਨੇ, ਉਸ ਤੋਂ ਬਾਅਦ ਅੱਗੇ ਕਿਤੇ ਖੱਡਾ ਪੱਟ ਹੋ ਜਾਂਦਾ, ਫਿਰ ਉੱਥੇ ਰੋਡ ਜਾਮ ਕਰਦੇ ਨੇ, ਚਾਰ ਕੁ ਇੰਟਰਲੌਕ ਲਾਉਣ ਸ਼ੁਰੂ ਕਰਦੇ ਨੇ। ਕਿ ਇਹਨੂੰ ਇੱਕ ਵਾਰ ਪੂਰੀ ਸੜਕ ਨਹੀਂ ਦੀਂਹਦੀ ਕਿ ਇੱਕ ਵਾਰੀ ਪੂਰੀ ਸੜਕ ਦਾ ਮੁਆਇਨਾ ਕਰ ਲਿਆ ਜਾਵੇ, ਕਿੱਥੋਂ ਕਿੱਥੋਂ ਟੁੱਟੀ ਹੈ ਜੀ?
ਮੈਂ ਪਤਾ ਨਹੀਂ ਕਿਹੜਾ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੰਦਾ, ਵੱਧ ਪੜ੍ਹੇ ਲਿਖੇ ਹੋਣਗੇ ਅਫਸਰ ਫਿਰ ਜਾਂ ਲੀਡਰ ਆ ਜਿਹੜੇ ਵੀ ਉਹ ਕਰਵਾਉਂਦੇ ਹੋਣਗੇ। ਮੈਂ ਤਾਂ ਚੁੱਪੀ ਚਾਹਾਂਗਾ ਜੀ ਇਹਨਾਂ ਤੇ ਵਾਰੇ ਨਿਆਰੇ ਆ ਬਸ ਇਹਨਾਂ ਦਾ।
ਜੀ।
ਜਿੱਦਾਂ ਉਹ ਸਾਡੇ ਪਰਸੋਂ ਕੀਤਾ ਸੀ ਨਾ ਸਿਵਲ ਹਸਪਤਾਲ ਵਾਲੀ ਖਬਰ ਤੇ, ਦੀਪਕ ਅਗਨੀਹੋਤਰੀ ਜੀ ਨੇ ਐਂ ਕੀਤਾ ਸੀ, ਬਸ ਇਹਨਾਂ ਦੇ ਵੀ ਉਦਾਂ ਹੀ ਆ। ਇਹ ਹੁਣ ਕਹਿ ਲਓ ਪੰਜਾਬੀ ਦੇ ਵਿੱਚ ਅਸੀਂ ਕੀ ਕੀਤਾ, ਲਾਹਨਤਾਂ ਪਾਈਆਂ ਜਾਂ ਕੀ ਆ, ਜੋ ਇਹਨਾਂ ਨੇ ਸਮਝਣਾ ਸਮਝ ਲੈਣ, ਲੋਕ ਜਾਣਦੇ ਨੇ। ਪਰ ਲੋਕਾਂ ਨੂੰ ਇਹੀ ਅਪੀਲ ਹੈ ਕਿ ਡਟ ਕੇ ਬੋਲਿਆ ਕਰੋ, ਤੁਹਾਨੂੰ ਕਿਤੇ ਸਮੱਸਿਆ ਬਸ ਥੋੜਾ ਇੰਤਜ਼ਾਰ ਜ਼ਰੂਰ ਕਰਿਆ ਕਰੋ। ਕਈ ਲੋਕ ਵੀਰ ਬਹੁਤ ਕਾਹਲੇ ਹੁੰਦੇ ਆ, ਹੁਣੇ ਹੀ ਆ ਜਾਓ, ਹੁਣੇ ਹੀ ਆ ਜਾਓ, ਕਿਉਂਕਿ ਆਪਾਂ ਕਿਸੇ ਵੇਲੇ ਆਪਾਂ ਕਿਤੇ ਹੋਰ ਗਏ ਹੁੰਦੇ ਤਾਂ ਟਾਈਮ ਤਾਂ ਲੱਗਣਾ ਹੀ ਹੈ ਜੀ।
ਬਿਲਕੁਲ।
ਕਿਸੇ ਖਬਰ ਤੇ ਗਏ ਹੋ ਤਾਂ ਜ਼ਿਆਦਾ ਨਹੀਂ ਤਾਂ ਘੰਟਾ ਡੇਢ 2 ਘੰਟੇ ਪਾਰ ਹੈ ਜੀ, ਲੱਗ ਜਾਂਦੇ ਆ। ਤਾਂ ਬਸ ਇਹੀ ਬੇਨਤੀ ਹੈ, ਥੋੜਾ ਜਿਹਾ ਵੇਟ ਹੈ ਜਿਹੜਾ ਉਹ ਜ਼ਰੂਰ ਕਰਿਆ ਕਰੋ ਜੀ।
ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਵੀਰ ਜੀ।
ਸੋ ਇਹ ਸਨ ਸਾਡੇ ਨਾਲ ਚੇਤਨ ਕਸ਼ਯਪ, ਜਿਹਨਾਂ ਨਾਲ ਹੁਸ਼ਿਆਰਪੁਰ ਦੇ ਸਮੱਸਿਆ ਦੇ ਉੱਪਰ ਗੱਲਬਾਤ ਕੀਤੀ ਗਈ ਹੈ। ਸੋ ਅਸੀਂ ਬਹੁਤ ਜਲਦੀ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਬਾਕੀ ਤੁਹਾਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਤੋਂ ਇਹ ਨਿਕਲਣਾ ਪੈ ਰਿਹਾ, ਤੁਸੀਂ ਸਾਨੂੰ ਮੈਸੇਜ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਅਸੀਂ ਵਾਅਦਾ ਕਰਦੇ ਹਾਂ ਅਦਾਰਾ hoshiarpur news ਜ਼ਰੂਰ ਤੁਹਾਡੀ ਗੱਲ ਸੁਣੇਗਾ, ਤੁਹਾਡੀ ਸਮੱਸਿਆ ਨੂੰ ਪ੍ਰਸ਼ਾਸਨ ਦੇ ਧਿਆਨ ਵਿੱਚ ਲੈ ਕੇ ਆਵੇਗਾ। ਤੇ ਉਦੋਂ ਤੱਕ ਤੁਸੀਂ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।